ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਇੱਕ ਅੰਮ੍ਰਿਤਧਾਰੀ ਗੁਰਸਿੱਖ ਭੈਣ ਦੀ ਇਹ ਵੀਡੀਓ ਕਲਿੱਪ ਥੋੜੀ ਦੇਰ ਦੀ ਸਰਵਣ ਕਰਿਓ ਤੇ ਉਸ ਤੋਂ ਬਾਅਦ ਅਸੀਂ ਅਗਲੀ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪੂਰਨਿਮਾ ਯੂਨੀਵਰਸਿਟੀ, ਜੈਪੁਰ ਡਿਸਟ੍ਰਿਕਟ, ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੈ ਐਂਡ ਐਜ਼ ਅ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ 'ਚ ਅਪੀਅਰ ਹੋਣ ਲਈ ਆਈ ਹਾਂ। ਮੇਰਾ ਰੋਲ ਨੰਬਰ ਇਸ ਲਿਸਟ 'ਚ ਲੱਗਾ ਹੋਇਆ ਹੈ। ਫੀਸ ਪ੍ਰੋਪਰ ਹੈ। ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ। ਆਰਟੀਕਲ ਪੱਚੀ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਹਾਂ, ਬਟ ਇਹ ਜੁਡੀਸ਼ਰੀ ਐਗਜ਼ਾਮ ਦੇ ਲਈ ਮੈਨੂੰ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸੀਫਿਕ ਆਰਡਰਸ ਨੇ ਕਿ ਕਿਰਪਾਨ, ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ। ਇੱਕ ਕਲੌਜ਼ ਮੈਨੂੰ ਪੜ੍ਹ ਕੇ ਪੜ੍ਹ ਕੇ ਸੁਣਾਇਆ ਗਿਆ ਆ ਕਿ ਕੀ ਡਰੈਸ ਕੋਡ ਹੋਣਾ ਚਾਹੀਦਾ ਕਿਸੇ ਫੀਮੇਲ ਦਾ: ਟਰਾਊਜ਼ਰ, ਜੀਨਸ, ਟੀ-ਸ਼ਰਟਸ, ਕੋਈ ਆਬਜੈਕਟ ਜੋ ਆਇਰਨ ਜਾਂ ਕੋਈ ਇਸ ਤਰ੍ਹਾਂ ਦਾ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ। ਬਟ ਉਹਦੇ ਚ ਅਗਰ ਇੱਕ ਸਿੱਖ ਦੀ ਕਿਰਪਾਨ ਨਹੀਂ ਅਲਾਉਡ ਸੀਗੀ, ਇੱਕ ਨਾਲ ਕਲੌਜ਼ ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿੱਖਸ ਬਿਨਾਂ ਕਿਰਪਾਨ ਤੋਂ ਅਸੀਂ ਅਲਾਉ ਕਰਾਂਗੇ, ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ। ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਦਾ ਫਾਰਮ ਫਿਲ ਨਾ ਕਰਦੀ, ਇੱਥੇ ਅਪੀਅਰ ਹੋਣ ਹੀ ਨਾ ਆਂਦੀ। ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਗੇਟ ਦੇ ਬਾਹਰ ਨਾ ਖੜੀ ਹੁੰਦੀ। ਦਸ ਵਜੇ ਪੇਪਰ ਸਟਾਰਟ ਹੋਣਾ ਸੀ, ਜੋ ਹੋ ਚੁੱਕਾ ਹੈ। ਸਵਾ ਨੌ ਐਂਟਰੀ ਸਟਾਰਟ ਹੋਈ ਸੀ। I was the first person ਜਿਹੜਾ ਉਸ ਲਾਈਨ 'ਚ ਖੜਿਆ ਸੀਗਾ, ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ।
ਆਪ ਜੀ ਨੇ ਇਹ ਵੀਡੀਓ ਕਲਿੱਪ ਸਰਵਣ ਕਰ ਲਿਆ ਹੈ ਕਿ ਇਹ ਭੈਣ, ਜਿਸ ਦਾ ਨਾਮ ਗੁਰਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਇਹ ਰਾਜਸਥਾਨ ਦੇ ਵਿੱਚ ਆਪਣੇ ਸਿਵਲ ਜੱਜ ਦੀ ਪ੍ਰੀਖਿਆ ਦੇਣ ਦੇ ਵਾਸਤੇ ਗਈ ਸੀ, ਜਿਸ ਨੂੰ ਉੱਥੋਂ ਪ੍ਰੀਖਿਆ ਤੋਂ ਇਸ ਕਰਕੇ ਹਟਾ ਦਿੱਤਾ ਗਿਆ ਦੇਣ ਤੋਂ ਕਿ ਉਹ ਅੰਮ੍ਰਿਤਧਾਰੀ ਸੀ ਤੇ ਉਸਨੇ ਕਿਰਪਾਨ ਤੇ ਕੜਾ ਪਹਿਨਿਆ ਹੋਇਆ ਸੀ ਤੇ ਉਸ ਦੇ ਸਾਹਮਣੇ ਸ਼ਰਤ ਰੱਖੀ ਗਈ ਕਿ ਕਿਰਪਾਨ ਤੇ ਕੜਾ ਪਾ ਕੇ ਤੁਹਾਨੂੰ ਪ੍ਰੀਖਿਆ ਦੇਣ ਦੇ ਵਾਸਤੇ ਅਲਾਉ ਨਹੀਂ ਕੀਤਾ ਜਾਏਗਾ, ਤੁਸੀਂ ਇਹ ਉਤਾਰ ਕੇ ਆਓ ਤੇ ਫਿਰ ਤੁਹਾਨੂੰ ਐਗਜ਼ਾਮ ਦੇ ਵਿੱਚ ਬੈਠਣ ਦਿੱਤਾ ਜਾਏਗਾ। ਹੁਣ ਦੇਖੋ ਕਿਤਨੀ ਮੰਦਭਾਗੀ ਗੱਲ ਹੈ ਕਿ ਜਿਸ ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ, ਭਾਰਤ ਦੇਸ਼ ਦੇ ਅੰਦਰ, ਉੱਥੇ ਦਾ ਜਿਹੜਾ ਸੰਵਿਧਾਨ ਹੈ ਉਹ ਸਾਨੂੰ ਇਹ ਰਾਈਟਸ ਦਿੰਦਾ, ਇਹ ਹੱਕ ਦਿੰਦਾ ਕਨਸਟੀਟਿਊਸ਼ਨ ਕਿ ਸਿੱਖ ਜਿਹੜਾ ਉਹ ਕਕਾਰ ਪਹਿਨ ਸਕਦਾ ਹੈ, ਇਹ ਗੁਰੂ ਪਾਤਸ਼ਾਹ ਦੇ ਬਖਸ਼ੇ ਹੋਏ ਕਕਾਰ, ਧਾਰਮਿਕ ਤੌਰ ਤੇ ਉਸ ਨੂੰ ਪੂਰਨ ਆਜ਼ਾਦੀ ਹੈ। ਮਗਰ ਜਦੋਂ ਇਸ ਤਰੀਕੇ ਦੀਆਂ ਕੋਈ ਪ੍ਰੀਖਿਆਵਾਂ ਆਉਂਦੀਆਂ ਨੇ, ਭਾਵੇਂ ਉਹ ਨੀਟਸ ਦੀ ਪ੍ਰੀਖਿਆ ਹੈ, ਭਾਵੇਂ ਉਹ ਸਿਵਲ ਜੱਜ ਦੀ ਪ੍ਰੀਖਿਆ ਹੈ ਜਾਂ ਕੋਈ ਹੋਰ ਅ, ਪ੍ਰੀਖਿਆਵਾਂ ਨੇ, ਤੇ ਉਹਨਾਂ ਦੇ ਵਿੱਚ ਇਹ ਕਕਾਰਾਂ ਦਾ ਮੁੱਦਾ ਜਿਹੜਾ ਇੱਕ ਵਾਰ ਨਹੀਂ ਕਈ ਵਾਰ ਜਿਹੜਾ ਉਹ ਉਭਾਰਿਆ ਗਿਆ ਤੇ ਬਾਰ-ਬਾਰ ਸਿੱਖਾਂ ਦੇ ਜ਼ਖਮਾਂ ਨੂੰ ਜਿਹੜਾ ਉਹ ਕੁਰੇਦਿਆ ਜਾਂਦਾ ਹੈ।
ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਸਿੱਖ ਦੇਸ਼ ਦੀ ਸ਼ਾਨ ਨੇ, ਤੇ ਦੂਸਰੇ ਪਾਸੇ ਸਿੱਖਾਂ ਦੇ ਨਾਲ ਇਸ ਤਰੀਕੇ ਦੇ ਵਿਤਕਰੇ ਕਿਉਂ ਕੀਤੇ ਜਾਂਦੇ ਨੇ? ਇਸ ਆਜ਼ਾਦ ਭਾਰਤ ਦੇ ਅੰਦਰ ਸਿੱਖਾਂ ਨੂੰ ਇਹ ਅਹਿਸਾਸ ਕਿਉਂ ਕਰਾਇਆ ਜਾਂਦਾ ਹੈ ਬੇਗਾਨਗੀ ਦਾ ਇਸ ਦੇਸ਼ ਦੇ ਅੰਦਰ ਕਿ ਸਿੱਖ ਇਸ ਦੇਸ਼ ਦੇ ਪਤਾ ਨਹੀਂ ਬਾਸ਼ਿੰਦੇ ਵੀ ਨੇ ਕਿ ਨਹੀਂ ਨੇ, ਜਦ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਨੱਬੇ ਪਰਸੈਂਟ ਕੁਰਬਾਨੀਆਂ ਜਿਹੜੀਆਂ ਨੇ ਉਹ ਸਿੱਖਾਂ ਨੇ ਦੇ ਕੇ, ਸ਼ਹਾਦਤਾਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਇਹ ਗਲਵਾਨ ਘਾਟੀ ਦੇ ਵਿੱਚ ਜਦੋਂ ਚਾਈਨਾ ਦੀ ਫੌਜ ਇੰਟਰ ਕਰ ਗਈ ਸੀ ਤੇ ਉਸ ਸਮੇਂ ਸਿੱਖ ਰੈਜੀਮੈਂਟ ਦੇ ਇੱਕ ਸਿੱਖ ਨੌਜਵਾਨ ਅੰਮ੍ਰਿਤਧਾਰੀ ਸਿੱਖ ਫੌਜੀ ਵੀਰ ਨੇ ਇਕੱਲਿਆਂ, ਜੋ ਅੰਮ੍ਰਿਤਧਾਰੀ ਸੀ, ਉਸਨੇ ਆਪਣੀ ਕਿਰਪਾਨ ਕੱਢ ਕੇ ਤੇਰਾਂ ਜਿਹੜੇ ਚਾਈਨੀਜ਼ ਫੌਜੀ ਸਨ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਜਾਮੇ ਸ਼ਹਾਦਤ ਪ੍ਰਾਪਤ ਕੀਤੀ। ਉਦੋਂ ਤੇ ਕਿਰਪਾਨ ਕਿਸੇ ਨੂੰ ਮਾੜੀ ਨਹੀਂ ਲੱਗੀ। ਉਦੋਂ ਤੇ ਪੂਰੇ ਦੇਸ਼ ਦੇ ਵਿੱਚ ਵਾਹ ਵਾਹ ਕੀਤੀ ਗਈ ਕਿ ਗੁਰੂ ਸਾਹਿਬ ਨੇ ਦੇਖੋ ਕਕਾਰ ਬਖਸ਼ੇ ਨੇ ਤੇ ਉਸ ਤੇ ਕਿਰਪਾਨ ਦੇ ਨਾਲ ਉਹਨੇ ਤੇਰਾਂ ਫੌਜੀਆਂ ਨੂੰ ਮੌਤ ਦੇ ਘਾਟ ਉਤਾਰ ਕੇ ਉਹਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪਰ ਜਦੋਂ ਇਹ ਪ੍ਰੀਖਿਆਵਾਂ ਦਾ ਸਮਾਂ ਆਉਂਦਾ ਹੈ ਤੇ ਉਦੋਂ ਇਹ ਕਿਰਪਾਨਾਂ ਕਿਉਂ ਤੇ ਕਕਾਰ ਕਿਉਂ ਚੁੱਭਣ ਲੱਗ ਪੈਂਦੇ ਨੇ? ਜਦ ਕਿ ਵਿਦੇਸ਼ ਦੀ ਧਰਤੀ ਦੇ ਉੱਤੇ ਜਿਹੜੇ ਸਾਡੇ ਸਿੱਖ ਨੇ, ਭਾਵੇਂ ਉਹ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਬੈਠੇ ਹੋਏ ਨੇ, ਅੰਮ੍ਰਿਤਧਾਰੀ ਸਿੱਖ ਜਿਹੜੇ ਨੇ ਉਹ ਕਕਾਰੀ ਵਰਦੀ, ਪੰਜ ਕਕਾਰੀ ਵਰਦੀ ਪਹਿਨ ਕੇ, ਕਿਰਪਾਨ ਕੜਾ ਪਹਿਨ ਕੇ ਉਹ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਬਿਰਾਜਮਾਨ ਨੇ, ਵੱਡੇ ਵੱਡੇ ਅਹੁਦਿਆਂ ਦੇ ਉੱਪਰ ਬੈਠੇ ਹੋਏ ਨੇ। ਜੇ ਉਹ ਸਰਕਾਰਾਂ ਨੂੰ ਕੋਈ ਆਬਜੈਕਸ਼ਨ ਨਹੀਂ ਹੈ ਤੇ ਇਸ ਦੇਸ਼ ਦੇ ਵਿੱਚ ਸਰਕਾਰਾਂ ਨੂੰ ਜਾਂ ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਨੂੰ ਕਿਉਂ ਇਸ ਤਰੀਕੇ ਦੇ ਇਤਰਾਜ਼ ਨੇ ਸਿੱਖਾਂ ਦੇ ਕਕਾਰਾਂ ਨੂੰ ਲੈ ਕੇ? ਮੈਂ ਬੇਨਤੀ ਕਰਾਂਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹ ਇਸ ਦੇ ਉੱਪਰ ਸੰਗਿਆਨ ਲੈਣ ਤੇ ਇੱਕ ਵਫਦ ਬਣਾ ਕੇ, ਇੱਕ ਕਮੇਟੀ ਗਠਿਤ ਕਰਕੇ ਉਹ ਭਾਰਤ ਸਰਕਾਰ ਦੇ ਨਾਲ ਗੱਲਬਾਤ ਕਰਨ, ਸਟੇਟ ਦੀਆਂ ਸਰਕਾਰਾਂ ਦੇ ਨਾਲ ਗੱਲਬਾਤ ਕਰਨ, ਤਾਂ ਕਿ ਇਨ ਫਿਊਚਰ ਇਹੋ ਜਿਹੇ ਮਸਲੇ ਮਸਾਇਲ ਜਿਹੜੇ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ, ਉਹਨਾਂ ਦਾ ਹੱਲ ਜਿਹੜਾ ਉਹ ਲੱਭਿਆ ਜਾ ਸਕੇ। ਅਤੇ ਘੱਟ ਗਿਣਤੀ ਕਮੀ ਕਮਿਸ਼ਨ ਦੇ ਚੇਅਰਮੈਨ ਜਿਹੜੇ ਨੇ ਇਕਬਾਲ ਸਿੰਘ ਲਾਲਪੁਰਾ, ਜਥੇਦਾਰ ਸਾਹਿਬ ਨੂੰ ਬੇਨਤੀ ਹੈ ਕਿ ਲਾਲਪੁਰਾ ਸਾਹਿਬ ਦੇ ਨਾਲ ਜਿਹੜੀ ਕਮੇਟੀ ਗਠਿਤ ਕਰਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤੇ ਤਾਂ ਕਿ ਉਹ ਇਹ ਜਿਹੜਾ ਮਸਲਾ ਭਾਰਤ ਸਰਕਾਰ ਦੇ ਨਾਲ ਚੁੱਕਣ ਤੇ ਇਹਨਾਂ ਮਸਲਿਆਂ ਨੂੰ ਜਿਹੜਾ ਉਹ ਹੱਲ ਕੀਤਾ ਜਾਏ, ਕਿਉਂਕਿ ਇਹ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ। ਅਸੀਂ ਕੋਈ ਇਲੀਗਲ ਕੰਮ ਨਹੀਂ ਕਰ ਰਹੇ, ਸਾਡਾ ਰਾਈਟ ਹੈ। ਤੇ ਫਿਰ ਇਹ ਸਿੱਖਾਂ ਦੇ ਨਾਲ ਇਹ ਭੇਦਭਾਵ ਤੇ ਇਹ ਵਿਤਕਰੇ ਕਿਉਂ ਕੀਤੇ ਜਾਂਦੇ ਨੇ? ਮੈਂ ਮੁਬਾਰਕ ਦਿਆਂਗਾ ਉਸ ਭੈਣ ਨੂੰ ਜਿਸ ਨੇ ਸਿਵਲ ਜੱਜ ਦੀ ਪ੍ਰੀਖਿਆ ਦੇ ਇਸ ਐਗਜ਼ਾਮ ਤੋਂ ਜ਼ਿਆਦਾ ਜ਼ਰੂਰੀ ਗੁਰੂ ਦੀ ਬਖਸ਼ੀ ਹੋਈ ਜਿਹੜੀ ਸਿੱਖੀ ਹੈ, ਜਿਹੜੇ ਕਕਾਰ ਨੇ, ਉਹਨਾਂ ਨੂੰ ਇੰਪੋਰਟੈਂਸ ਦਿੱਤੀ ਤੇ ਉਹ ਉਸ ਨੂੰ ਠੋਕਰ ਮਾਰ ਕੇ ਬਾਹਰ ਆ ਗਈ ਹੈ। ਮਗਰ ਇਨ ਫਿਊਚਰ ਇਹੋ ਜਿਹੀ ਘਟਨਾ ਨਾ ਵਾਪਰੇ, ਇਸ ਦੇ ਵਾਸਤੇ ਸਾਡੇ ਜਥੇਦਾਰ ਸਾਹਿਬਾਨ ਨੂੰ ਤੇ ਐਸਜੀਪੀਸੀ ਨੂੰ ਜਿਹੜਾ ਇਹ ਕਮੇਟੀ ਗਠਿਤ ਕਰਕੇ ਇਸ ਦਾ ਜਿਹੜਾ ਉਹ ਸਮੁੱਚੇ ਤੌਰ ਦੇ ਉੱਪਰ ਪਰਮਾਨੈਂਟਲੀ ਜਿਹੜਾ ਉਹ ਹੱਲ ਲੱਭਣਾ ਪਏਗਾ। ਇਤਨੇ ਕੁ ਅੱਖਰਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।